ਸਮਾਨ ਭਾਜੀ, ਸਮਾਨ ਨਹੀਂ ਤੁਹਾਡੇ ਲੈ ਕੇ ਜਾਂਦਾ। ਸਮਾਨ ਨਹੀਂ ਲੈ ਕੇ ਜਾਂਦਾ, ਸਮਾਨ।
ਹੈਲੋ, ਮੈਂ ਕੰਮ ਨਾ ਕਰੀ, ਮੈਂ ਧੱਕਾ ਨਹੀਂ ਮਾਰਦਾ, ਧੱਕਾ ਮਾਰਨ ਡਿਆ ਉਹ।
ਭਾਜੀ, ਜਿੱਦਾਂ ਲੈ ਜਾਓ, ਸਮਾਨ ਕੱਢ ਲਓ ਬਾਹਰ।
ਤੁਹਾਡਾ ਸਮਾਨ ਕਿੰਨਾ ਬਾਹਰ ਕਰਕੇ ਰੱਖਿਆ?
ਭਾਜੀ, ਸਾਰੇ ਕੱਢਦੇ ਆ, ਸਾਰੇ ਕੱਢਦੇ ਆ। ਜਾਂ ਤਾਂ ਵੀਰੋ ਤੁਸੀਂ, ਜਾਂ ਤਾਂ ਵੀਰੇ ਕੱਲੇ ਅਸੀਂ ਕੱਢੇ ਆ, ਪੂਰੀ ਮਾਰਕੀਟ ਕੱਢੀ ਆ। ਅਸੀਂ ਭਾਜੀ ਆਹ ਆਹ ਕਢਾਓ ਸਾਡਾ।
ਹੈਲੋ, ਬਾਹਰ ਨਾ ਕਰ।
ਸਾਡੇ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕ ਅਵੇਅਰ ਨਹੀਂ ਹੋ ਰਹੇ ਹੈਗੇ, ਕਿੰਨਾ ਬਾਹਰ ਕਰਕੇ ਸਮਾਨ ਜਿਹੜਾ ਹੈਗਾ ਵਾ ਉਹ ਰੱਖਿਆ ਹੈਗਾ ਵਾ, ਜਿਹਨੂੰ ਅੱਜ ਨਗਰ ਨਿਗਮ ਦੀ ਟੀਮ ਨੇ ਜਿਹੜਾ ਹੈਗਾ ਵਾ ਜ਼ਬਤ ਕੀਤਾ ਵਾ।
ਐਸਡੀਐਮ ਸਾਹਿਬ, ਕਮਿਸ਼ਨਰ ਸਾਹਿਬ, ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ 4 ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ, ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ, ਇੰਨਾ ਨੁਕਸਾਨ ਹੋਇਆ, ਉਦੋਂ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅੱਜ 4-5 ਹਫ਼ਤੇ ਬਾਅਦ ਦੁਕਾਨਾਂ ਖੁੱਲੀਆਂ, ਅੱਜ ਇਹਨਾਂ ਨੇ ਕਮੇਟੀ ਭੇਜ ਦਿੱਤੀ ਆ ਸਮਾਨ ਚੱਕਣ ਨੂੰ।
ਦੁਕਾਨਦਾਰਾਂ ਨੂੰ ਜੀ ਦੇਖੋ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਫਗਵਾੜਾ ਦੇ ਕਈ ਬਾਜ਼ਾਰ ਬਹੁਤ ਕੰਜਸਟਡ ਹੈਗੇ ਆ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ, ਟ੍ਰੈਫਿਕ ਜਾਮ ਹੋ ਜਾਂਦਾ ਵਾ, ਕਈ ਵਾਰ ਤਾਂ ਐਂਬੂਲੈਂਸ ਵੀ ਜਾਮ ਵਿੱਚ ਫਸ ਜਾਂਦੀ ਆ। ਪ੍ਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਇਸ ਤਰ੍ਹਾਂ ਦੀ ਹੋ ਜਾਵੇ, ਫਾਇਰ ਬ੍ਰਿਗੇਡ ਵੀ ਜਿਹੜਾ ਹੈਗਾ ਉਸ 'ਚ ਫਸ ਸਕਦੀ ਬਾਜ਼ਾਰ ਦੇ ਵਿੱਚ, ਜਾਂ ਐਂਬੂਲੈਂਸ ਵੀ ਜਿਹੜਾ ਹੈਗਾ ਵਾ ਫਸ ਸਕਦੀ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੋ ਸਕਦੀ ਹੈ।
ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਨਗਰ ਨਿਗਮ ਫਗਵਾੜਾ ਵੱਲੋਂ ਸ਼ਹਿਰ ਵਿੱਚ ਕੀਤੇ ਜਾ ਰਹੇ ਨਜਾਇਜ਼ ਕਬਜ਼ਿਆਂ ਖਿਲਾਫ ਐਕਸ਼ਨ ਲਗਾਤਾਰ ਜਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਨਗਰ ਨਿਗਮ ਦੀਆਂ ਟੀਮਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸ਼ਹਿਰ ਵਿੱਚ ਨਗਰ ਨਿਗਮ ਦੀ ਲਗਾਤਾਰ ਹੋ ਰਹੀ ਇਸ ਕਾਰਵਾਈ ਤੋਂ ਇਲਾਕਾ ਵਾਸੀ ਕਾਫੀ ਖੁਸ਼ ਨਜ਼ਰ ਆ ਰਹੇ ਨੇ ਤੇ ਔਰ ਨਗਰ ਨਿਗਮ ਦੀ ਕਾਰਵਾਈ ਦੀ ਖੂਬ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਅੱਜ ਵੀ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੰਸਪੈਕਟਰ ਸੇਵਕ ਆਰਾਮ ਅਤੇ ਦੀਪਕ ਦੀ ਅਗਵਾਈ ਵਿੱਚ ਤਹਿ ਬਾਜ਼ਾਰੀ ਦੀ ਟੀਮ ਨੇ ਬੰਗਾ ਰੋਡ ਅਤੇ ਸਿਨੇਮਾ ਰੋਡ ਦੇ ਬਾਜ਼ਾਰਾਂ ਵਿੱਚ ਵੱਡੀ ਕਾਰਵਾਈ ਕੀਤੀ। ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਸਮਾਨ ਰੱਖ ਕੇ ਫੁੱਟਪਾਥਾਂ ਤੇ ਕਬਜ਼ਾ ਕੀਤਾ ਗਿਆ ਸੀ, ਜਿਸ ਨੂੰ ਨਗਰ ਨਿਗਮ ਵੱਲੋਂ ਸਖਤੀ ਨਾਲ ਹਟਾਇਆ ਗਿਆ। ਨਾ ਸਿਰਫ ਚੇਤਾਵਨੀ ਦਿੱਤੀ ਗਈ ਹੈ, ਬਲਕਿ ਭਾਰੀ ਗਿਣਤੀ ਵਿੱਚ ਸਮਾਨ ਨੂੰ ਵੀ ਜ਼ਬਤ ਕੀਤਾ ਗਿਆ। ਨਗਰ ਨਿਗਮ ਅਧਿਕਾਰੀ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਕਿਸੇ ਵੀ ਦੁਕਾਨਦਾਰ ਵੱਲੋਂ ਅਗਾਂਹ ਸਮਾਨ ਦੁਕਾਨ ਦੇ ਬਾਹਰ ਰੱਖਿਆ ਗਿਆ ਤਾਂ ਉਸ ਖਿਲਾਫ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਕਾਰਵਾਈ ਨੂੰ ਜਿੱਥੇ ਇੱਕ ਪਾਸੇ ਸ਼ਹਿਰ ਵਾਸੀਆਂ ਵੱਲੋਂ ਵਧੀਆ ਕਦਮ ਦੱਸਿਆ ਜਾ ਰਿਹਾ, ਉੱਥੇ ਹੀ ਸਿਨੇਮਾ ਰੋਡ ਦੇ ਕੁਝ ਦੁਕਾਨਦਾਰਾਂ ਨੇ ਇਸ ਅਭਿਆਨ ਤੇ ਨਾਰਾਜ਼ਗੀ ਵੀ ਜਤਾਈ ਹੈ। ਹੋਰ ਕੀ ਕੁਝ ਕਹਿਣਾ ਦੁਕਾਨਦਾਰਾਂ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਤਹਿ ਬਜ਼ਾਰੀ ਦੀ ਟੀਮ ਨਿਕਲੀ ਆ, ਕੀ ਕਹਿਣਾ ਚਾਹੁੰਦੇ?
ਮੈਂ ਸੇਵਕ ਰਾਮ, ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਮੇਰੇ ਨਾਲ ਸ਼੍ਰੀ ਦੀਪਕ ਕੁਮਾਰ ਜੀ, ਸੈਨੀਟਰੀ ਇੰਸਪੈਕਟਰ, ਔਰ ਨਾਲ ਸਾਡੇ ਤਹਿ ਬਜ਼ਾਰੀ ਦੀ ਟੀਮ। ਅੱਜ ਸ਼ਹਿਰ ਦੇ ਤੁਸੀਂ ਵੇਖ ਰਹੇ ਹੋ ਵੱਖ-ਵੱਖ ਹਿੱਸਿਆਂ ਵਿੱਚ ਸਾਡੀ ਟੀਮ ਵੱਲੋਂ ਵਿਜ਼ਿਟ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਸਾਡੇ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕ ਅਵੇਅਰ ਨਹੀਂ ਹੋ ਰਹੇ ਹੈਗੇ, ਕਿੰਨਾ ਬਾਹਰ ਕਰਕੇ ਸਮਾਨ ਜਿਹੜਾ ਹੈਗਾ ਵਾ ਉਹ ਰੱਖਿਆ ਹੈਗਾ ਵਾ, ਜਿਹਨੂੰ ਅੱਜ ਨਗਰ ਨਿਗਮ ਦੀ ਟੀਮ ਨੇ ਜਿਹੜਾ ਹੈਗਾ ਵਾ ਜ਼ਬਤ ਕੀਤਾ ਵਾ।
ਕੋਈ ਅੱਜ ਚਲਾਨ ਵਗੈਰਾ ਵੀ ਕੱਟੇ ਆ, ਅਸੀਂ ਕੋਈ ਵਾਰਨਿੰਗ ਦੇ ਕੇ ਛੱਡੇ ਆ?
ਦੇਖੋ ਜੀ, ਨਾ ਤਾਂ ਅਸੀਂ ਵਾਰਨਿੰਗ ਦੇ ਕੇ ਛੱਡਿਆ ਕਿਸੇ ਨੂੰ, ਨਾ ਅੱਜ ਚਲਾਨ ਕਰਿਆ ਕੋਈ। ਅਸੀਂ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਨੂੰ ਹਟਵਾ ਰਹੇ ਹਾਂ ਜੀ।
ਸਰ, ਇਸ ਰੋਡ ਦੇ ਉੱਤੇ, ਬੰਗਾ ਰੋਡ ਤੇ ਕੋਰੀਅਰ ਵਾਲਿਆਂ ਨੇ ਬਹੁਤ ਰੋਡ ਦੇ ਉੱਤੇ ਸਮਾਨ ਵਗੈਰਾ ਰੱਖਿਆ ਹੁੰਦਾ, ਉਹਨਾਂ ਲਈ ਕੀ ਐਕਸ਼ਨ ਲਿਆ ਗਿਆ?
ਉਹਨਾਂ ਨੂੰ ਜੀ ਜੇ ਅੱਜ ਅਸੀਂ ਵਾਰਨ ਕਰਤਾ ਹੈਗਾ, ਕਿਉਂਕਿ ਉਹਦੇ ਵਿੱਚ ਜ਼ਰੂਰੀ ਜਿਹੜਾ ਹੈਗਾ ਡਾਕ ਚਿੱਠੀ ਪੱਤਰ ਹੁੰਦੇ ਹੈਗੇ ਆ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਵਾਰਨ ਕਰਤਾ ਹੈਗਾ ਵੀ ਇਹਨੂੰ ਆਪਣੀ ਜਿਹੜਾ ਹੈਗਾ ਵਾ ਹੱਦ ਦੇ ਵਿੱਚ ਰੱਖਿਆ ਜਾਵੇ ਤੇ ਜੇਕਰ ਫਿਰ ਵੀ ਸਾਨੂੰ ਇਹ ਸ਼ਿਕਾਇਤ ਦੁਬਾਰਾ ਮਿਲਦੀ ਹੈ ਤੇ ਫਿਰ ਅਸੀਂ ਜੋ ਵੀ ਉਸ ਤੇ ਬਣਦੀ ਕਾਰਵਾਈ
ਕੋਈ ਯੈਲੋ ਲਾਈਨ ਦਾ ਵੀ ਚੱਲ ਰਿਹਾ ਆਪਣਾ ਪ੍ਰੋਗਰਾਮ?
ਯੈਲੋ ਲਾਈਨ ਦਾ ਜੀ ਦੇਖੋ, ਜਿਵੇਂ ਕਿ ਆਪ ਜੀ ਨੂੰ ਪਤਾ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਜਿਹੜਾ ਹੈਗਾ ਵਾ ਟੈਂਡਰ ਪ੍ਰਕਿਰਿਆ ਜਿਹੜੀ ਆ ਚੱਲ ਰਹੀ ਹੈਗੀ ਆ ਤੇ ਜਲਦੀ ਹੀ ਉਸ ਨੂੰ ਮੁਕੰਮਲ ਕਰਕੇ ਸ਼ਹਿਰ ਦੇ ਵਿੱਚ ਯੈਲੋ ਲਾਈਨ ਜਿਹੜੀ ਆ ਲਗਵਾ ਦਿੱਤੀ ਜਾਊਗੀ।
ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਆ ਬਾਹਰ?
ਦੁਕਾਨਦਾਰਾਂ ਨੂੰ ਜੀ ਦੇਖੋ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਫਗਵਾੜਾ ਦੇ ਕਈ ਬਾਜ਼ਾਰ ਬਹੁਤ ਕੰਜਸਟਡ ਹੈਗੇ ਆ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ, ਟ੍ਰੈਫਿਕ ਜਾਮ ਹੋ ਜਾਂਦਾ ਵਾ, ਕਈ ਵਾਰ ਤਾਂ ਐਂਬੂਲੈਂਸ ਵੀ ਜਾਮ ਵਿੱਚ ਫਸ ਜਾਂਦੀ ਆ। ਪ੍ਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਇਸ ਤਰ੍ਹਾਂ ਦੀ ਹੋ ਜਾਵੇ, ਫਾਇਰ ਬ੍ਰਿਗੇਡ ਵੀ ਜਿਹੜਾ ਹੈਗਾ ਉਸ 'ਚ ਫਸ ਸਕਦੀ ਬਾਜ਼ਾਰ ਦੇ ਵਿੱਚ, ਜਾਂ ਐਂਬੂਲੈਂਸ ਵੀ ਜਿਹੜਾ ਹੈਗਾ ਵਾ ਫਸ ਸਕਦੀ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੋ ਸਕਦੀ।
ਜਿੱਦਾਂ ਸ਼ਹਿਰ ਦੇ ਵਿੱਚ ਇੱਕ ਪਾਰਕਿੰਗ ਆ ਪਾਰਕਿੰਗ ਦੇ ਹੋਣ ਦੇ ਬਾਵਜੂਦ ਵੀ ਬਾਕੀ ਸੜਕਾਂ ਤੇ ਮੋਟਰਸਾਈਕਲ ਦੁਕਾਨਾਂ ਦੇ ਬਾਹਰ ਇੰਨੇ ਖੜੇ ਆ ਬੰਗਾ ਰੋਡ ਦੇ ਉੱਪਰ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ। ਦੇਖੋ ਜੀ, ਇਹ ਟ੍ਰੈਫਿਕ ਪੁਲਿਸ ਦਾ ਕੰਮ ਹੈਗਾ ਜੀ। ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਜੀ ਨੂੰ ਵੀ ਅਪੀਲ ਕਰਾਂਗੇ, ਬੇਨਤੀ ਕਰਾਂਗੇ ਕਿ ਵੀ ਜਲਦੀ ਹੀ ਇਸ ਸੰਬੰਧੀ ਟ੍ਰੈਫਿਕ ਪੁਲਿਸ ਨੂੰ ਜਿਹੜਾ ਹੈਗਾ ਵਾ ਜ਼ਰੂਰੀ ਦਿਸ਼ਾ ਨਿਰਦੇਸ਼ ਦੇ ਕੇ ਜਿਹੜੇ ਨਜਾਇਜ਼ ਵਹੀਕਲ ਖੜੇ ਆ, ਉਹਨਾਂ ਤੇ ਕਾਰਵਾਈ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਕਰੂਗੀ ਜੀ।
ਜੀ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਸਿਨੇਮਾ ਰੋਡ।
ਸਿੰਘ ਜੀ, ਅੱਜ ਸਿਨੇਮਾ ਰੋਡ ਦੇ ਉੱਪਰ ਖੜੇ ਆ, ਤਹਿ ਬਜ਼ਾਰੀ ਦੀ ਟੀਮ ਆਈ ਹੈ, ਕੀ ਕਹਿਣਾ ਚਾਹੁੰਦੇ ਆ?
ਇਹ ਮਹਾਰਾਜ ਤਹਿ ਬਜ਼ਾਰ ਦੀ ਟੀਮ ਆਈ ਆ, ਜੀ ਆਇਆਂ ਨੂੰ, ਪਰ ਮੈਂ ਐਸਡੀਐਮ ਸਾਹਿਬ, ਕਮਿਸ਼ਨਰ ਸਾਹਿਬ, ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ 4 ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ, ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ, ਇੰਨਾ ਨੁਕਸਾਨ ਹੋਇਆ, ਉਦੋਂ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅੱਜ 4-5 ਹਫ਼ਤੇ ਬਾਅਦ ਦੁਕਾਨਾਂ ਖੁੱਲੀਆਂ, ਅੱਜ ਇਹਨਾਂ ਨੇ ਕਮੇਟੀ ਭੇਜ ਦਿੱਤੀ ਆ ਸਮਾਨ ਚੱਕਣ ਨੂੰ। ਇਹ ਤਾਂ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਆ।
ਜਿਹੜੇ ਦੁਕਾਨਦਾਰ ਸਮਾਨ ਨੂੰ ਆਪਣੇ ਮੱਕੀ ਲਾਈਨ ਤੋਂ ਬਾਹਰ ਲਾ ਰਹੇ ਆ, ਉਹ ਜਾਇਜ਼ ਆ ਕਿ ਨਜਾਇਜ਼ ਆ?
ਨਹੀਂ, ਉਹ ਨਜਾਇਜ਼ ਆ, ਪਰ ਗੱਲ ਇਹ ਆ ਵੀ ਹੁਣ ਸਮਾਨ ਜਿਹੜਾ ਗਿੱਲਾ ਹੋ ਗਿਆ, ਉਹਨੂੰ ਸੁਕਾਉਣਾ, ਹਵਾ ਲਵਾਉਣੀ ਆ, ਉਹ ਦੱਸੋ ਕਿੱਥੇ ਲਵਾਈਏ ਅਸੀਂ?
ਜਿੱਦਾਂ ਹੁਣ ਲੋਕ
ਮਤਲਬ ਇਹਦਾ ਦੇਖੋ ਗੱਲ ਇਹ ਆ, ਸਮਾਨ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਮਾਲ ਇੱਧਰ ਖਰਾਬ ਹੋ ਗਿਆ, ਇਹ ਤਾਂ ਐਵੇਂ ਧੱਕਾ ਕਰਦੇ ਆ।
ਤਹਿ ਬਜ਼ਾਰੀ ਦੀ ਜਿਹੜੀ ਟੀਮ ਆਂਦੀ ਆ, ਉਹ ਤੁਹਾਨੂੰ ਵਾਰਨਿੰਗ ਕਰਕੇ ਜਾਂਦੀ ਆ?
ਨਹੀਂ, ਕੋਈ ਵਾਰਨਿੰਗ ਨਹੀਂ ਕਰਕੇ ਗਏ, ਕੋਈ ਸਾਨੂੰ ਦਿੱਤਾ ਨਹੀਂ ਉਹਨਾਂ ਨੇ, ਕੋਈ ਅਲਟੀਮੇਟ ਨਹੀਂ ਦਿੱਤਾ, ਕੋਈ ਨਹੀਂ ਕਹਿ ਕੇ ਗਏ ਉਹ। ਆ ਸਾਰੇ ਦੁਕਾਨਦਾਰ ਮੌਜੂਦ ਆ, ਇਹ ਸਰਾਸਰ ਧੱਕਾ ਹੋ ਰਿਹਾ। ਮਤਲਬ ਇਹ ਤਾਂ ਦੇਖੋ ਕੰਮ ਕਰਨ ਦੇ ਅੱਗੇ ਕੰਮਕਾਰ ਹੈ ਨਹੀਂਗੇ, ਕੰਮਕਾਰ ਦੇ ਦਿਨ ਵਾ, ਹੁਣ ਜੋ ਇਹ ਆ ਪਰੇਸ਼ਾਨ ਕਰਦੇ ਆ।
ਨੁਕਸਾਨ ਬਹੁਤ ਹੋ ਗਏ ਭਾਜੀ, ਲੱਖਾਂ ਰੁਪਏ ਦੇ।
ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਪਾਣੀ ਅੰਦਰ ਚਲ ਗਿਆ, ਉਦੋਂ ਤਾਂ ਕਿਸੇ ਨੇ ਸਾਰ ਨਹੀਂ ਲਈ।
ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਸੀਂ ਤੁਹਾਨੂੰ ਦੇਖਦੇ ਹਾਂ ਨੈਟ ਤੇ ਵੀ ਸਾਰੇ ਪਾਸੇ ਕਿੱਦਾਂ ਨਾਲ ਬਹੁਤ ਹੀ ਵਧੀਆ ਯਾਰ। ਹੁਣ ਪਿੰਡਾਂ 'ਚ ਆਉਂਦਾ ਇੰਨਾ ਟ੍ਰੈਫਿਕ ਭਾਜੀ, ਰੋਕਣਾ ਕਿੱਥੇ ਆ? ਬੰਦੇ ਨੇ ਚੀਜ਼ ਤਾਂ ਉਸੇ ਦੁਕਾਨ ਤੋਂ ਲੈਣੀ ਆ।
ਹਾਂਜੀ ਹਾਂਜੀ।
ਜੇ ਉਹ ਉਹਨੂੰ ਪਾਰਕਿੰਗ ਹੀ ਨਹੀਂ, ਭਾਵੇਂ ਸਕੂਟਰੀ ਤੇ ਆਉਂਦਾ, ਗੱਡੀ ਤੇ ਆਉਂਦਾ।
ਭਾਜੀ, ਤੁਸੀਂ ਦੇਖੋ ਬਾਜ਼ਾਰ ਕਿੰਨੀ ਕੰਜਸਟਡ ਹੈਗੀ ਆ, ਕਿੰਨਾ ਨਜਾਇਜ਼ ਇਨਕਰੋਚਮੈਂਟ ਕੀਤੀ ਹੋਈ ਆ। ਹੁਣ ਤੁਸੀਂ ਦੇਖੋ, ਕੋਈ ਐਂਬੂਲੈਂਸ ਜਾਮ ਦੇ ਵਿੱਚ ਫਸ ਸਕਦੀ, ਕੋਈ ਫਾਇਰ ਬ੍ਰਿਗੇਡ
ਬਿਲਕੁਲ ਭਾਜੀ, ਇਹ ਬਹੁਤ ਹੀ ਸਰਾਹਨੀਯ ਕੰਮ ਤੁਹਾਡਾ ਭਾਜੀ, ਅਸੀਂ ਐਪਰੀਸ਼ੀਏਟ ਕਰਦੇ ਹਾਂ।
Thank you ਭਾਜੀ।
ਆਪਾਂ ਦੇਸ਼ ਨੂੰ ਬਦਲਣਾ ਤੇ ਬਦਲ ਤੇ ਇੱਦਾਂ ਹੀ ਹੋਣਾ। ਦੇਖੋ ਜਿਹਨੇ ਆਉਣਾ, ਮੈਂ ਜਿੱਥੋਂ ਸਮਾਨ ਲੈਂਦਾ, ਮੈਂ ਨੀਟੇ ਉਹਨਾਂ ਨੂੰ ਕੱਪੜਾ ਚੱਕਦਾ, ਮੈਂ ਉਹਨਾਂ ਦੇ ਹੀ ਆਉਣਾ। ਉਹ ਭਾਵੇਂ ਡੰਮੀਆਂ ਚੱਕ ਕੇ 30 ਫੁੱਟ ਰੋਡ ਦੇ ਵਿੱਚ ਲੈ ਆਉਣ, ਮੈਂ ਕੱਪੜਾ ਉੱਥੋਂ ਹੀ ਖਰੀਦਣਾ। ਇੱਦਾਂ ਹੀ ਕਰਿਆਨਾ ਬੰਦੇ ਦਾ ਮਾਈਂਡ ਸੈੱਟ ਪਾਉਂਦਾ ਤੇ ਦੁਕਾਨਦਾਰਾਂ ਨੂੰ ਚਾਹੀਦਾ ਵੀ ਨਾ ਕਰਨ।